ਕਿ ਕੋਈ ਨੀਵੀਂ ਜਾਤ ਦਾ, ਜਿਹੜੇ ਸਾਡੇ ਅੱਜ ਤੱਕ ਸਾਡੇ ਪੈਰਾਂ 'ਚ ਬਹਿੰਦੇ ਸੀਗੇ, ਜਿਨ੍ਹਾਂ ਦਾ ਭਾਂਡਾ ਸਾਡੇ ਮਤਲਬ ਬਾਹਰਲੀ ਕੰਧੋਲੀ ਤੇ ਹੁੰਦਾ ਸੀ, ਅੱਜ ਉਹ ਸਰਪੰਚ ਬਣ ਜਾਣ ਤੇ ਉਹ ਸਾਨੂੰ ਆ ਕੇ ਕਹਿਣ ਕਿ ਆਹ ਮਸਲਾ ਅਸੀਂ ਐਦਾਂ ਕਰਨਾ ਹੈ, ਜਾਂ ਸਾਨੂੰ ਉਹ ਕਹਿਣ ਕਿ ਤੁਸੀਂ ਪੰਚਾਇਤ ਘਰ ਦੇ ਵਿੱਚ ਮੇਰੇ ਦਫ਼ਤਰ 'ਚ ਆ ਜਿਓ, ਇਹ ਗੱਲ ਉਹਨਾਂ ਦੇ ਕਿਤੇ ਨਾ ਕਿਤੇ ਹਜਮ ਨਹੀਂ ਹੁੰਦੀ। ਉਹਨਾਂ ਨੂੰ ਲੱਗਦਾ ਆ ਇਹ ਗਰੀਬ ਲੋਕ ਸਾਡੀਆਂ ਖੁਰਲੀਆਂ 'ਚ ਹੱਥ ਮਾਰਨ ਵਾਲੇ ਅੱਜ ਸਾਡੇ ਉੱਤੇ ਬਹਿ ਗਏ ਆ। ਉਹਦੇ ਕਰਕੇ ਤੇ ਬਾਕੀ ਇਹ ਆ ਵੀ ਜਿਹੜਾ ਪਿੰਡ ਚੰਦਭਾਨ ਦਾ ਗਮਦੂਰ ਸਿੰਘ ਆ, ਉਹ ਧਨਾਢ, ਉਹ ਆਪਣੇ ਮੂੰਹੋਂ ਮੰਨਦਾ ਮੇਰੇ ਕੋਲੇ ਜ਼ਮੀਨ ਆ, ਹਥਿਆਰ ਆ, ਸ਼ੈਲਰ ਆ। ਸਰਪੰਚ ਵੀ ਮੇਰਾ ਖਿਆਲ ਉਹ ਸਾਬਕਾ ਸਰਪੰਚ ਵੀ ਸ਼ਾਇਦ ਰਿਹਾ ਹੋਵੇ। ਤਾਂ ਉਹਨੂੰ ਇਹ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀ ਵੀ ਇਹ ਇੱਕ ਬੰਦਾ ਜਿਹੜਾ ਪੱਤਰਕਾਰੀ ਵੀ ਕਰਦਾ ਹੈ, ਸਵਾਲ ਵੀ ਕਰਦਾ ਆ, ਇਹ ਇਦਾਂ ਦੀਆਂ ਗੱਲਾਂ ਕਰਦਾ ਹੈ, ਉਹ ਉਹਦੇ ਤੋਂ ਹਜਮ ਨਹੀਂ ਹੋਈ। ਤਾਂ ਜਾਂ ਇੱਕ ਉਹਨਾਂ ਨੂੰ ਇਹ ਵੀ ਲੱਗਦਾ ਕਿ ਇਹਨਾਂ ਲੋਕਾਂ ਦਾ ਗੰਦਾ ਪਾਣੀ ਸਾਡੇ ਬਾਰ ਮੂਹਰ ਦੀ ਜਾਵੇ, ਇਹ ਵੀ ਉਹਨਾਂ ਦੇ ਹਜਮ ਨਹੀਂ ਹੁੰਦਾ। ਤੇ ਉਹਨਾਂ ਨੇ ਇੱਕ ਭੁਲੇਖਾ ਪਾ ਲਿਆ ਸੀ ਵੀ ਸ਼ਾਇਦ ਅਸੀਂ ਦਲਿਤਾਂ ਨੂੰ ਦਬਾ ਲਾਂਗੇ। ਤਾਂ ਇਹਦੇ ਵਿੱਚ ਮੈਂ ਫਰੀਦਕੋਟ ਪੁਲਿਸ ਦੀ ਮਹਾ ਨਲਾਇਕੀ ਸਮਝਦੀ ਆ। ਮੈਂ ਅੱਜ ਬੋਲ ਕੇ ਵੀ ਇਹ ਗੱਲ ਕਹੀ ਸੀ ਕਿ ਇੱਥੋਂ ਦੀ ਜਿਹੜੀ ਐਸਐਸਪੀ ਆ, ਤੂੰ ਪੜ੍ਹੀ ਲਿਖੀ ਹੈ, ਤੂੰ ਆਈਪੀਐਸ ਕੀਤੀ ਹੋਈ ਆ, ਤੁਸੀਂ ਮਤਲਬ 35-40 ਸਾਲ ਤੱਕ ਨੌਕਰੀ ਕਰਨੀ ਆ, ਇੱਕ ਡੱਫਰ ਬੰਦਾ ਜਿਹਨੂੰ ਮਤਲਬ ਅਕਲ ਤੱਕ ਨਾ ਹੋਵੇ, ਉਹ ਐਮਐਲਏ ਜਿੱਤ ਗਿਆ, ਪੈਰ ਥੱਲੇ ਬਟੇਰ ਆ ਗਿਆ ਬਾਈ ਚਾਂਸ ਉਹਨਾਂ ਦੇ, ਉਹਦੇ ਕਹੇ ਦੇ ਉੱਤੇ ਤੁਸੀਂ ਪਿੰਡ ਦੇ ਵਿੱਚ ਸ਼ਾਂਤਮਈ ਇੱਕ ਆਪਦੀ ਨਾਲੀ ਦੀ ਮੰਗ ਨੂੰ ਲੈ ਕੇ ਲੋਕ ਧਰਨਾ ਦੇ ਰਹੇ ਆ। ਪੁਲਿਸ ਦਾ ਕੰਮ ਹੁੰਦਾ ਜਾ ਕੇ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਉਠਾ ਸਕਦੇ ਸੀ, ਮਤਲਬ ਪਿਆਰ ਨਾਲ ਉਠਾ ਸਕਦੇ ਸੀ, ਮਾਮਲਾ ਹੱਲ ਕੀਤਾ ਜਾ ਸਕਦਾ ਸੀ। ਪਰ ਜਦੋਂ ਉਹਨਾਂ ਨੇ ਉਹਨਾਂ ਦੇ ਉੱਤੇ ਜਾ ਕੇ ਮਤਲਬ ਇਦਾਂ ਦਾ ਲਾਠੀ ਚਾਰਜ ਸ਼ੁਰੂ ਕਰਤਾ ਤੇ ਦੂਜੇ ਪਾਸੇ ਗਮਦੂਰ ਦੇ ਬੰਦਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਦੇਖੋ ਰੋੜੇ, ਇੰਨੇ ਰੋੜੇ ਆ ਕਿੱਥੋਂ ਗਏ? ਮਜ਼ਦੂਰ ਕੋਈ ਰੋੜੇ ਤੇ ਲੈ ਕੇ ਬੈਠੇ ਨਹੀਂ ਸੀ। ਇਹ ਵੀ ਸ਼ਰਾਰਤ ਉਹਨਾਂ ਦੀ ਆ। ਤਾਂ ਜਿਹੜਾ ਮਾਹੌਲ ਜਿਹੜਾ ਖਰਾਬ ਕੀਤਾ, ਉਹਦੇ ਲਈ ਪੁਲਿਸ ਪੂਰੀ ਤਰ੍ਹਾਂ ਇੱਥੋਂ ਦੀ ਫੇਲ ਰਹੀ ਆ। ਤੇ ਉਹਦੇ ਤੋਂ ਬਾਅਦ ਜਦੋਂ ਇਹ ਘਟਨਾ ਵਾਪਰ ਜਾਂਦੀ, ਐਸਐਸਪੀ ਦਾ ਮੈਂ ਬਿਆਨ ਸੁਣਿਆ, ਉਹ ਕਹਿੰਦੀ ਕਿ ਅਸੀਂ ਸਾਰੇ ਮਜ਼ਦੂਰਾਂ ਨੂੰ ਮਤਲਬ ਟਾਰਗੇਟ ਕਰ ਲਿਆ ਹੈ ਤੇ ਉਹਨਾਂ 'ਚ ਕੁਝ ਅਰੈਸਟ ਕਰ ਲਾਂਗੇ। ਮਜ਼ਦੂਰ ਬੁਰੀ ਤਰ੍ਹਾਂ ਫੱਟੜ ਨੇ, ਉਹਨਾਂ ਦੇ ਛਰੇ ਲੱਗੇ ਹੋਏ ਨੇ, ਉਹਨਾਂ ਤੇ ਸੱਟਾਂ ਲੱਗੀਆਂ ਹੋਈਆਂ ਹੈ, ਉਹਨਾਂ ਨੂੰ ਚੱਕ ਕੇ ਉਹਨਾਂ ਦਾ ਮੈਡੀਕਲ ਨਹੀਂ ਕਰਾਇਆ ਗਿਆ, ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ। ਉਹਨਾਂ ਨੂੰ ਲੱਗਦਾ ਸੀ ਇਹਨਾਂ ਦੇ ਪਿੱਛੇ ਕਿਹੜਾ ਕਿਸੇ ਨੇ ਆਉਣਾ। ਫੇਰ ਇਹ ਕਿਹੜਾ ਕੋਈ ਇੱਥੇ ਅੱਤਵਾਦ ਆ ਜਿਹੜਾ ਉਹਨਾਂ ਤੇ ਤੁਸੀਂ ਦੇਸ਼ ਧਰੋਹ ਦੀਆਂ ਧਾਰਾਵਾਂ ਲਾਉਂਦੇ ਹੋ? ਇੱਕ ਮਸਲਾ ਤਾਂ ਸਿਰਫ ਨਾਲੀ ਦਾ ਆ, ਆਪਦੇ ਹੱਕ ਦਾ ਹੈ। ਤੁਸੀਂ ਉਹਨਾਂ ਤੇ ਦੇਸ਼ ਧਰੋਹ ਦੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟ ਦਿੰਦੇ ਹੋ ਤੇ ਸਾਦਕ ਥਾਣੇ 'ਚ ਲਿਜਾ ਕੇ ਛੋਟੇ-ਛੋਟੇ ਬੱਚਿਆਂ ਤੋਂ ਬਜ਼ੁਰਗਾਂ ਨੂੰ ਕੁਟਾਉਂਦੇ ਹੋ ਤੇ ਬੱਚਿਆਂ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਗਿਆ ਕਿ ਉਹਨਾਂ ਦੇ ਸਰੀਰ ਨਕਾਰਾ ਹੋ ਗਿਆ। ਇਸ ਤੋਂ ਪਹਿਲਾਂ ਜੈਤੋ ਦੀ ਪੁਲਿਸ ਨੇ ਉਹ ਗੋਰਾ ਸਿੰਘ ਆ ਚੱਕੀ ਮੱਤੇ ਪਿੰਡ ਦਾ, ਉਹਦਾ ਜੋ ਬੁਰਾ ਹਾਲ ਕੀਤਾ, ਉਹ ਕਿ ਉਹ ਮਨਰੇਗਾ ਦੇ ਮਜ਼ਦੂਰਾਂ ਦੀ ਲੜਾਈ ਲੜਦਾ ਸੀ। ਇਹ ਕੁਛ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਹੋ ਰਿਹਾ ਤੇ ਲਾਹਨਤ ਇਹੋ ਜਿਹੀ ਸਰਕਾਰ ਦੇ, ਜਿਹੜੀ ਛੋਟੇ ਛੋਟੇ ਮਸਲੇ, ਇਹਨਾਂ ਤੋਂ ਤਾਂ ਚਾਈਨਾ ਡੋਰ ਕੰਟਰੋਲ ਨਹੀਂ ਹੋਈ, ਅਵਾਰਾ ਕੁੱਤੇ ਕੰਟਰੋਲ ਨਹੀਂ ਹੋਏ। ਰੋਜ਼ਾਨਾ ਅਸੀਂ ਸੁਣਦੇ ਹਾਂ, ਦਿਲ ਨੂੰ ਹੌਲ ਪੈਂਦੇ ਆ ਜਦੋਂ ਮਤਲਬ 9-9, 10-10 ਸਾਲ ਦੇ, ਬਟਾਲੇ 'ਚ ਤੇ ਇੱਕ ਵੱਡੀ ਔਰਤ ਨੂੰ ਵੀ ਖਾ ਗਏ ਕੁੱਤੇ। ਆ ਨਿੱਕੇ ਨਿੱਕੇ ਮਸਲੇ ਨਹੀਂ ਹੱਲ ਹੋ ਰਹੇ। ਇਹ ਸਰਕਾਰ ਬੁਰੀ ਤਰ੍ਹਾਂ ਹਰ ਫਰੰਟ ਤੇ ਫੇਲ ਹੋਈ ਆ ਤੇ ਲੋਕ ਸਹਿਣ ਨਹੀਂ ਕਰਨਗੇ। ਦਿੱਲੀ ਵਿੱਚ ਉਹਨਾਂ ਨੇ ਸਬਕ ਸਿਖਾਤਾ, ਸਾਨੂੰ ਕੋਈ ਖੁਸ਼ੀ ਨਹੀਂ ਭਾਜਪਾ ਦੇ ਜਿੱਤਣ ਦੀ। ਉਹ ਮਤਲਬ ਸਿਰਦਰਦੀ ਹਟਾ ਕੇ ਕੈਂਸਰ ਦਾ ਰੋਗ ਉਹਨਾਂ ਨੇ ਸਹੇੜ ਲਿਆ, ਪਰ ਇੱਥੇ ਵੀ ਪੰਜਾਬ ਦੇ ਲੋਕ ਵੀ ਸਹਿਣ ਨਹੀਂ ਕਰਨਗੇ। ਤਾਂ ਅਫਸਰਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਸਰਕਾਰਾਂ ਨੇ 5 ਸਾਲਾਂ ਬਾਅਦ ਬਦਲ ਜਾਣਾ। ਤੁਸੀਂ ਅਕਾਲੀਆਂ ਦੇ ਕਹੇ ਤੇ ਵੀ ਪੁਲਿਸ ਅਫਸਰਾਂ ਨੇ ਬੜੇ ਤਸ਼ੱਦਦ ਕੀਤੇ, ਅੱਜ ਉਹ ਝੱਲ ਰਹੇ ਨੇ। ਤੇ ਉਹਨਾਂ ਤੋਂ ਕੁਝ ਸਿੱਖ ਲਓ ਕਿ ਤੁਸੀਂ 35-40 ਸਾਲ ਨੌਕਰੀ ਕਰਨੀ, ਇਹਨਾਂ ਨੇ ਤਾਂ ਆ ਕੇ ਫਸਲੀ ਬਟੇਰਾਂ ਨੇ 5 ਸਾਲਾਂ ਬਾਅਦ ਬਦਲ ਜਾਣਾ ਹੋਣਾ। ਕੁਝ ਪ੍ਰਸ਼ਾਸਨ ਨੂੰ, ਤੁਸੀਂ ਸੰਵਿਧਾਨ ਦੀ ਸਹੁੰ ਖਾ ਕੇ ਆਉਂਦੇ ਹੋ ਕਿ ਅਸੀਂ ਨਿਰਪੱਖ ਹੋ ਕੇ ਨਿਆਂ ਦਿਆਂਗੇ ਲੋਕਾਂ ਨੂੰ, ਪਰ ਤੁਸੀਂ ਇੱਕ ਧਿਰ ਦੇ ਇਸ਼ਾਰੇ ਤੇ, ਸਿਆਸਤ ਸ਼ਹਿ ਦੇ ਉੱਤੇ ਤੁਸੀਂ ਚੱਲ ਕੇ ਕਾਰਵਾਈ ਕਰਦੇ, ਇਹ ਲੋਕ ਸਹਿਣ ਨਹੀਂ ਕਰਨਗੇ। ਤੇ ਪਹਿਲੇ ਦਿਨ ਸਾਡੇ ਸਾਥੀਆਂ ਨੇ ਜਿਵੇਂ ਬੁਰੀ ਤਰ੍ਹਾਂ ਲੋਕਾਂ ਦਾ ਘਰ ਦਾ ਸਮਾਨ ਤੋੜਿਆ ਗਿਆ, ਐਵੇਂ ਹੀ ਇਹਨਾਂ ਨੇ ਪਿੰਡ ਦਾਨ ਸਿੰਘ ਵਾਲੇ ਕੀਤਾ ਕਰਾਇਆ ਸੀ, ਐਵੇਂ ਹੀ ਇੱਥੇ ਹੁੰਦਾ। ਪਿੰਡ ਦਾਨ ਸਿੰਘ ਵਾਲੇ ਵੀ ਉੱਥੋਂ ਦਾ ਭੁੱਚੋ ਦਾ ਐਮਐਲਏ ਸੀ, ਉਹਦਾ ਹੱਥ ਸੀ, ਸਰਪੰਚ ਦਾ ਪਿੰਡ ਦਾ ਸੀ। ਇੱਥੇ ਵੀ ਇਹ ਜਿਹੜੀ ਸਿਆਸੀ ਤਾਕਤ ਦੀ ਦੁਰਵਰਤੋਂ ਨਾ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਇਹਦਾ ਲੋਕ ਇਕੱਠੇ ਹੋ ਕੇ ਮੂੰਹ ਤੋੜਵਾਂ ਜਵਾਬ ਪਹਿਲਾਂ ਵੀ ਦਿੰਦੇ ਆਏ ਆ। ਪਿੰਡ ਦਾਨ ਸਿੰਘ ਵਾਲੇ ਵੀ ਦਿੱਤਾ, ਇੱਥੇ ਵੀ ਦੇ ਰਹੇ ਨੇ। ਤੇ ਇਸੇ ਕਰਕੇ ਇਹ ਜਥੇਬੰਦੀਆਂ ਦੀ ਤਾਕਤ ਆ, ਲੋਕਾਂ ਦੀ ਤਾਕਤ ਆ ਕਿ ਜਿਹੜੀ ਰਾਤ ਨੂੰ 12 ਵਜੇ ਤੱਕ ਅਫਸਰ ਜਿਹੜੇ ਮੀਟਿੰਗ ਜਥੇਬੰਦੀਆਂ ਦੇ ਆਗੂ ਨਾਲ ਕਰਦੇ ਰਹੇ ਤੇ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਅੱਜ ਦਾ ਜਿਹੜਾ ਧਰਨਾ ਮਤਲਬ ਨਾ ਕਰੋ, ਪਰ ਲੋਕ ਆਪ ਮੁਹਾਰੇ ਆ, ਇਹ ਲੋਕ ਸਹਿਣ ਨਹੀਂ ਕਰਨਗੇ। ਇਹ ਜਿਹੜੀਆਂ ਜ਼ਿਆਦਤੀਆਂ ਇਹ ਕਰਦੇ, ਬਿਲਕੁਲ ਸਹਿਣ ਨਹੀਂ ਹੋਣਗੀਆਂ। ਉਹ ਕੋਈ ਵੀ ਹੋਵੇ, ਭਾਵੇਂ ਪਿੰਡ ਦਾ ਕੋਈ ਚੌਧਰੀ ਆ, ਭਾਵੇਂ ਕੋਈ ਸਿਆਸੀ ਲੀਡਰ ਆ ਤੇ ਭਾਵੇਂ ਪੁਲਿਸ ਅਫਸਰ ਹੋਣ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਇਹਨਾਂ ਘਟਨਾਵਾਂ ਤੋਂ ਕਿ ਅਸੀਂ ਇਹ ਸਹਿਣ ਨਹੀਂ ਕਰਾਂਗੇ। ਉਹ ਭਟਕਾਉਣਾ ਚਾਹੁੰਦੇ ਆ ਲੋਕਾਂ ਨੂੰ ਕਿ ਤੁਸੀਂ ਇਹਨਾਂ ਦੇ ਜਾਤਾਂ ਦੇ ਆਧਾਰ ਤੇ ਨਾਲੀਆਂ ਨੂੰ, ਨਰੇਗਾ ਦੇ ਕੰਮਾਂ ਨੂੰ, ਛੋਟੇ ਛੋਟੇ ਕੰਮਾਂ 'ਚ ਉਲਝੇ ਰਹੋ ਤੇ ਤੁਹਾਡੇ ਜਿਹੜੇ ਵੱਡੇ ਮਸਲੇ ਨੇ, ਤੁਹਾਡੇ ਸਾਰੇ ਜ਼ਮੀਨਾਂ ਜਾਇਦਾਦ ਜਿੰਨੇ ਸੋਰਸਸ ਨੇ, ਉਹ ਪ੍ਰਾਈਵੇਟ ਕੰਪਨੀਆਂ ਨੂੰ, ਵੱਡੇ ਸਰਮਾਏਦਾਰਾਂ ਨੂੰ, ਉਹਨਾਂ ਨੂੰ ਸੌਂਪੇ ਜਾ ਰਹੇ ਆ। ਸਾਡੇ ਬੇਰੁਜ਼ਗਾਰੀ ਅੰਤਾਂ ਦੀ ਆ ਤੇ ਲੋਕ ਰੁਜ਼ਗਾਰ ਨਾ ਮੰਗਣ। ਸਾਡੇ ਨੌਜਵਾਨ, ਸਾਡੇ ਬੱਚੇ ਡਿਪੋਰਟ ਹੋ ਕੇ ਆ ਰਹੇ ਨੇ, ਉਹਨਾਂ ਦਾ ਕੀ ਹਾਲ ਆ? ਉਹ ਸਾਰਿਆਂ ਮਸਲਿਆਂ ਤੋਂ ਧਿਆਨ ਭਟਕਾਉਣ ਦੇ ਲਈ ਇਹੋ ਜਿਹੀਆਂ ਗੱਲਾਂ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਕਰਦੀ ਹੈ ਜਾਂ ਸਰਕਾਰ ਕਰਦੀ ਹੈ।
ਨੱਤ ਸਾਹਿਬ, ਇਹ ਜਿਹੜੀਆਂ ਜਿਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਚੰਦਭਾਨ ਪਿੰਡ 'ਚ ਵਾਪਰੀ, ਦਾਨ ਸਿੰਘ ਵਾਲਾ 'ਚ ਵਾਪਰੀ, ਜਲੂਰ 'ਚ ਵੀ ਵਾਪਰੀ, ਦਲਿਤਾਂ ਦੇ ਨਾਲ, ਗਰੀਬਾਂ ਦੇ ਨਾਲ ਬੜੀਆਂ ਦਰਦਨਾਕ ਚੀਜ਼ਾਂ ਵਾਪਰ ਜਾਂਦੀਆਂ ਨੇ ਔਰ ਫਿਰ ਪੁਲਿਸ ਪ੍ਰਸ਼ਾਸਨ ਤੇ ਇਹ ਦੋਸ਼ ਲੱਗਦੇ ਹੁੰਦੇ ਨੇ ਕਿ ਉਹ ਵੱਡਿਆਂ ਨਾਲ ਖੜ ਗਿਆ। ਇਹੋ ਜਿਹੀਆਂ ਘਟਨਾਵਾਂ ਦੀ ਜੜ ਕਿੱਥੇ ਹੈ?
ਦੇਖੋ, ਇਹਦੀ ਜੜ ਪੂਰਾ ਜਿਹੜਾ ਸਮਾਜ ਦਾ ਇੱਕ ਮਾਨਸਿਕਤਾ ਹੈ, ਜਿਹਨੂੰ ਤੁਸੀਂ ਮਨੂਵਾਦੀ ਢਾਂਚਾ ਕਹਿ ਲਓ, ਬ੍ਰਾਹਮਣਵਾਦੀ ਢਾਂਚਾ ਕਹਿ ਲਓ, ਜਿਹੜੇ ਨੇ ਜਾਣੀ ਇਹ ਹੈ ਵੀ ਇਹ ਲੋਕ ਤਾਂ ਮੁੱਢ ਕਦੀਮਾਂ ਤੋਂ ਸਾਧਨਹੀਣ ਨੇ, ਇਹ ਸਾਡੀ ਬਗਾਰਾਂ ਕਰਨ ਨੂੰ ਨੇ। ਉਹ ਜਦੋਂ ਵੀ ਥੋੜਾ ਮਾਣ ਇੱਜ਼ਤ ਦੀ ਗੱਲ ਕਰਦੇ ਆ, ਬਰਾਬਰੀ ਦੀ ਅਣਖ ਇੱਜ਼ਤ ਦੀ ਗੱਲ ਕਰਦੇ ਆ, ਤੇ ਬੜੇ ਲੋਕਾਂ ਦੇ ਹਿੱਕ ਤੇ ਸੱਪ ਲਿਟਦਾ ਹੈ। ਇਹ ਹੁਣ ਸਿਰ ਚੱਕਣ ਲੱਗ ਗਏ, ਇਹ ਸਿਰ ਚੜਨ ਲੱਗ ਗਏ। ਇਹ ਜਾਣੀ ਕੋਈ ਪਹਿਲੀ ਘਟਨਾ ਨਹੀਂ। ਜੇ ਅਸੀਂ ਆਪਣੀਆਂ ਲੜੀਆਂ ਲੜਾਈਆਂ ਚੋਂ ਗੱਲ ਕਰੀਏ, ਬੰਤ ਸਿੰਘ ਝੱਬਰ ਵਾਲਾ ਜਿਹੜਾ ਕਾਂਡ ਸੀ ਝੱਬਰ ਦਾ, ਉੱਥੋਂ ਸ਼ੁਰੂ ਕਰਕੇ ਇੱਕ ਬੜੀ ਵੱਡੀ ਲੜੀ ਹੈ, ਜਗ੍ਹਾ ਜਗ੍ਹਾ ਲੜਾਈਆਂ ਲੜਨੀਆਂ ਪਈਆਂ। ਉਹ ਘਰਾਂਗਣੇ ਦਾ ਮਸਲਾ ਹੋਵੇ, ਉਹ ਹੁਣ ਜਵਾਹਰ ਕੇ ਇੱਕ ਮੁੰਡਾ ਜਾਣੀ ਮਤਲਬ ਮਰਿਆ ਨਸ਼ੇ ਨਾਲ, ਉਹਦਾ ਮਸਲਾ ਹੋਵੇ, ਮਾਨਸਾ ਲੜੀ ਲੜਾਈ ਲੜੀ, ਇਹ ਸਾਰੀਆਂ ਲੜਾਈਆਂ, ਜੜ ਉਹਦੀ ਇਹੀ ਹੈ ਵੀ ਇੱਕ ਜਗੀਰੂ ਕਿਸਮ ਦੀ ਮਾਨਸਿਕਤਾ ਹੈ। ਆਜ਼ਾਦੀ ਤੋਂ 73 ਸਾਲ ਬਾਅਦ ਵੀ ਉਹ ਮਾਨਸਿਕਤਾ ਨਹੀਂ ਬਦਲ ਰਹੀ ਕਿ ਬੰਦਾ ਬੰਦਾ ਹੁੰਦਾ ਹੈ। ਬੰਦੇ ਨੂੰ ਬੰਦਾ ਸਮਝਣ ਦੀ ਥਾਂ ਤੇ ਉਹਨੂੰ ਜਾਤ ਦੇ ਆਧਾਰ ਤੇ ਪਰਖਣਾ, ਇਹ ਛੋਟਾ ਹੈ, ਇਹ ਵੱਡਾ ਹੈ। ਕਿਸੇ ਕੋਲ ਚਾਰ ਪੈਸੇ ਵੱਧ ਵੀ ਹੋਣ, ਯੂਰਪ ਹੈ, ਗਰੀਬ ਵੀ ਹੋਣਗੇ, ਅਮੀਰ ਵੀ ਹੋਣਗੇ। ਜਾਤ ਦੇ ਆਧਾਰ ਤੇ ਜਾਣੀ ਕਿਸੇ ਨੂੰ ਇਹ ਕਹਿ ਲਓ ਜਲੀਲ ਕਰਨਾ, ਕਿਸੇ ਨੂੰ ਸਮਾਜ ਦੇ ਵਿੱਚ ਥੱਲੇ ਲਾਉਣਾ, ਇਹ ਸਾਡੇ ਇੱਕ ਦੋ ਨੇੜਲੇ ਦੇਸ਼ਾਂ ਤੋਂ ਬਿਨਾਂ ਹੋਰਾਂ ਥਾਵਾਂ ਤੇ ਜਾਣੀ ਇਹ ਗੱਲ ਆ, ਇਹ ਬਿਮਾਰੀ ਹੈ ਨਹੀਂ। ਇਹੀ ਉਹਦੀ ਜੜ ਹੈ ਜਾਣੀ ਜਿਹੜਾ ਬ੍ਰਾਹਮਣਵਾਦੀ ਮਾਨਸਿਕਤਾ ਸਾਡੇ ਦਿਮਾਗਾਂ 'ਚ ਬਿਠਾਈ ਗਈ।
ਖਤਮ ਹੋ ਗਈ ਗੱਲ। ਭੈਣ ਜੀ, ਜਿੱਦਾਂ ਅੱਜ ਇਹ ਇਕੱਠ ਹੋਇਆ, ਚੰਦਭਾਨ ਮਸਲਾ ਵਾਪਰਿਆ, ਇਹ ਸਾਰੇ ਕੁਝ ਨੂੰ ਕਿੱਦਾਂ ਦੇਖਦੇ ਹੋ?
ਇਹ ਬਖਸ਼ੀਸ਼ ਜੀ, ਬਹੁਤ ਮੰਦਭਾਗੀ ਘਟਨਾ ਹੋਈ ਆ ਜੋ ਚੰਦਭਾਨ ਵਿਖੇ ਵਾਪਰੀ ਆ। ਹਾਲੇ 9 ਤਰੀਕ ਨੂੰ ਦਾਨ ਸਿੰਘ ਵਾਲਾ ਵਿਖੇ ਇਦਾਂ ਦਾ ਹੀ ਘਟਨਾਕ੍ਰਮ ਹੋਇਆ ਸੀ। ਉਹ ਹਾਲੇ ਸਾਡੇ ਚਿੱਤ ਚੇਤਿਆਂ ਚੋਂ ਦੂਰ ਨਹੀਂ ਸੀ ਹੋਇਆ, ਤਾਂ ਇਹ ਆਹ ਘਟਨਾ ਜਿਹੜੀ ਆ, ਹਿਰਦਾ ਵਲੂੰਧਰਨ ਵਾਲੀ ਘਟਨਾ ਜੋ ਚੰਦਭਾਨ ਵਿਖੇ ਹੋਈ ਆ। ਸਾਡੇ ਦਲਿਤ ਪਰਿਵਾਰਾਂ ਨੂੰ ਪੁਲਿਸ ਨੇ ਘਰੋਂ ਲਿਜਾ ਕੇ ਸਾਡੀਆਂ ਬੀਬੀਆਂ ਨੂੰ ਵਾਲਾਂ ਤੋਂ ਖਿੱਚ ਖਿੱਚ, ਧੂਹ ਧੂਹ ਕੇ ਕੁੱਟਿਆ, ਸਾਡੇ ਬਜ਼ੁਰਗ ਕੁੱਟੇ, ਸਾਡੇ ਬੱਚੇ ਕੁੱਟੇ, ਨੌਜਵਾਨ, ਸਾਡੇ ਬੀਬੀਆਂ ਦੀ ਬੁਰੀ ਹਾਲਤ ਕੀਤੀ, ਘਰਾਂ 'ਚ ਭੰਨ ਤੋੜ ਕੀਤੀ। ਰੌਲਾ ਇਹ ਕਿ ਇੱਕ ਧਨਾਢ ਬੰਦੇ ਦੇ ਕਹਿਣ ਤੇ, ਧਨਾਢ ਬੰਦੇ ਦੀ ਪੁਲਿਸ ਨੇ ਹਮਾਇਤ ਕੀਤੀ। ਕਹਿੰਦੇ ਅਸੀਂ ਇਹ ਕੁੱਟਮਾਰ ਤਾਂ ਕੀਤੀ ਕਿ ਭੀੜ ਨੇ ਸਾਡੇ ਤੇ ਰੋੜੇ ਚਲਾਏ। ਉਹ ਰੋੜੇ ਪੁਲਿਸ ਤੇ ਨਹੀਂ ਸੀ ਚਲਾਏ, ਉਹ ਧਨਾਢ ਬੰਦਾ ਜੋ ਫਾਇਰਿੰਗ ਕਰ ਰਿਹਾ ਸੀ, ਉਹ ਭੀੜ ਨੇ ਰੋੜੇ ਉਸ ਤੇ ਚਲਾ ਰਹੇ ਸੀ। ਜਦੋਂ ਰੋੜਾ ਚੱਲ ਰਿਹਾ ਤਾਂ ਫਿਰ ਉਹ ਪੁਲਿਸ ਦੇ ਵੀ ਵੱਜ ਸਕਦਾ ਤੇ ਹੋਰ ਦੇ ਵੀ ਵੱਜ ਸਕਦਾ, ਕਿਉਂਕਿ ਜਿਵੇਂ ਫਾਇਰ ਹੋ ਰਿਹਾ ਤੇ ਫਾਇਰ ਵੀ ਕਿਸੇ ਦੇ ਵੀ ਵੱਜ ਸਕਦਾ। ਤਾਂ ਇਹਨਾਂ ਨੇ, ਮਤਲਬ ਕਿ ਪੁਲਿਸ ਪ੍ਰਸ਼ਾਸਨ ਨੇ ਇੱਕ ਗੁੰਡੇ ਬੰਦੇ ਦੀ ਮਦਦ ਕਰਕੇ ਸਾਡੇ ਗਰੀਬ ਘਰਾਂ ਦੇ ਵਿੱਚ ਮਤਲਬ ਕਿ ਨਜਾਇਜ਼ ਕੁੱਟਮਾਰ ਕੀਤੀ, ਜਿਹੜੇ ਮਤਲਬ ਕਿ ਹਾਲੇ ਤੱਕ ਸਾਡੇ ਬਹੁਤ ਸਾਰੇ ਚੰਦਭਾਨ ਦੇ ਬੱਚੇ ਨੇ, ਉਹ ਹਾਲੇ ਲਾਪਤਾ ਨੇ। ਇੱਕ ਬੀਬੀ ਕਹਿ ਰਹੇ ਸੀ ਕਿ ਮੇਰੀ ਨੂੰਹ ਆਪਣੀ ਕੁੜੀ ਨੂੰ ਲੈ ਕੇ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਉਹ ਕਿੱਧਰ ਚਲੀ ਗਈ। ਡਰਦੇ ਗਰੀਬ ਘਰਾਂ ਚੋਂ ਭੱਜੇ ਹੋਏ ਨੇ, ਉਹਨਾਂ ਦਾ ਕੋਈ ਥਹੁ ਪਤਾ ਨਹੀਂ, ਉਹ ਲਾਪਤਾ ਨੇ।
ਔਰ ਫਿਰ ਇਹ ਇਕੱਠ ਅੱਜ ਇੱਥੇ ਕਰ ਲਿਆ ਗਿਆ। ਸੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਚੰਦਭਾਨ ਪਿੰਡ ਤੋਂ ਇਹ ਜਿਹੜੇ ਲੋਕ ਨੇ ਇੱਥੇ ਪਹੁੰਚੇ ਨੇ ਔਰ ਅੱਜ ਦਾ ਇਹ ਇਕੱਠ ਕਹਿੰਦਾ ਹੈ ਕਿ ਚੰਦਭਾਨ ਪਿੰਡ ਦੇ ਵਿੱਚ ਧੱਕਾ ਵੀ ਮਜ਼ਦੂਰਾਂ ਨਾਲ ਹੋਇਆ, ਜ਼ੁਲਮ ਵੀ ਮਜ਼ਦੂਰਾਂ ਨਾਲ ਹੋਇਆ, ਕੁੱਟੇ ਵੀ ਮਜ਼ਦੂਰ ਗਏ, ਗੋਲੀਆਂ ਵੀ ਮਜ਼ਦੂਰਾਂ ਤੇ ਚੱਲੀਆਂ ਤੇ ਪਰਚੇ ਵੀ ਮਜ਼ਦੂਰਾਂ ਤੇ ਕੀਤੇ ਗਏ। ਔਰ ਭਗਵੰਤ ਮਾਨ ਸਰਕਾਰ ਇਹਦਾ ਕੀ ਹੱਲ ਕੱਢਦੀ ਹੈ, ਇਹ ਪੂਰਾ ਪੰਜਾਬ ਇਸ ਟਾਈਮ ਟਿਕਟਿਕੀ ਲਗਾ ਕੇ ਦੇਖ ਰਿਹਾ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋ ਚੁੱਕੀ ਹੈ ਔਰ ਹੁਣ ਇੱਕੋ ਥਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ। ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਿੱਦਾਂ ਦੀ ਸੂਝ-ਬੂਝ ਦਿਖਾਏਗੀ, ਇਹ ਪੂਰਾ ਪੰਜਾਬ ਇਸ ਘਟਨਾ ਦੇ ਸੰਬੰਧ ਵਿੱਚ ਦੇਖ ਰਿਹਾ।
ਕਰੋ। ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਭਗਵੰਤ ਮਾਨ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲੀਂ ਡੱਕੇ ਸਾਥੀਆਂ ਨੂੰ।
ਭੈਣ ਜੀ, ਇਹ ਜਿਹੜੀ ਘਟਨਾ ਚੰਦਭਾਨ ਦੇ ਵਿੱਚ ਵਾਪਰੀ ਹੈ, ਅੱਜ ਇਕੱਠ ਹੋਇਆ ਫਰੀਦਕੋਟ ਦੇ ਵਿੱਚ, ਇਹਨੂੰ ਕਿਵੇਂ ਦੇਖਦੇ ਹੋ?
ਰਹਾਂਗੇ। ਜੇਲੀਂ ਡੱਕੇ ਆਗੂਆਂ ਨੂੰ ਤੁਰੰਤ ਰਿਹਾ ਕਰਾ ਕੇ ਰਹਾਂਗੇ। ਕਰਮ ਚੌਧਰੀਆਂ ਤੇ ਐਸਸੀ ਐਸਟੀ ਤਹਿਤ 307 ਦੇ ਤਹਿਤ ਪਰਚਾ ਦਰਜ ਕਰੋ। ਗਮਜ਼ੂਰ ਪਾਰਟੀ ਦੇ ਐਸਸੀ ਤੇ 307 ਦਾ ਪਰਚਾ।